ਤੂੰ ਜੀਵਾਂ ਦੇ ਗਲ ਵੱਢ ਕੇ ਆਪਣੇ ਆਪ ਨੂੰ ਧਰਮੀ ਕਹਿ ਰਿਹਾ ਤੇ ਜਿਹੜਾ ਜੀ ਵੱਢ ਕੇ ਆਪਣੇ ਬੱਚੇ ਪਾਲ ਰਿਹਾ ਉਹਨੂੰ ਤੂੰ ਕਸਾਈ ਕਹਿ ਰਿਹਾ। ਉਹਦਾ ਨਾਮ ਕਸਾਈ ਤੇ ਤੂੰ ਵੱਢ ਕੇ ਖਾਣ ਵਾਲਾ ਧਰਮੀ ਬਣ ਗਿਆ। ਬਈ ਕੰਮ ਇੱਕੋ ਹੀ ਹੈ ਤੇ ਨਾਂ ਦੋ ਰੱਖੀ ਫਿਰਦੇ। ਸਭ ਮੈਂ ਏਕ ਖੁਦਾਏ ਕਹੇ ਤੋ ਜੀ ਬਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ, ਆਪਸ ਕੋ ਮੁਨਵਰ ਕਰ ਥਾਪੋ, ਕਾਕੋ ਕਹੋ ਕਸਾਈ। ਉਹਨੂੰ ਗਰੀਬ ਨੂੰ ਕਾਹਤੋਂ ਕਸਾਈ ਕਹਿੰਦਾ? ਉਹ ਵੀ ਟੱਬਰ ਪਾਲਦਾ ਪਿਆ ਆਪਣਾ, ਆਪਣੇ ਚਾਰ ਪੰਜ ਜੀ ਪਾਲਦਾ। ਤੂੰ ਧਰਮੀ ਹੈ ਤੇ ਉਹ ਵੀ ਧਰਮੀ ਹੋਈ ਹੈ, ਉਹ ਵੀ ਆਪਣੇ ਬਾਲ ਬੱਚੇ ਪਾਲਦਾ। ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ 'ਚ ਕਿੱਥੇ ਲਿਖਿਆ ਹੋਇਆ ਹੈ? ਜਿਵੇਂ ਪੀ ਐਚ ਡੀ ਕੀਤੀ ਹੁੰਦੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ। ਆ ਗੁਰੂ ਗ੍ਰੰਥ ਸਾਹਿਬ ਦੀ ਬਚਨ ਹੈ ਕਿ ਉਰਦੂ ਪੜ੍ਹ ਰਹੇ ਸੀ। ਕਹਿੰਦੇ ਤੂੰ ਧਰਮੀ ਨਹੀਂ ਅਖਵਾ ਸਕਦਾ ਜਾਂ ਫਿਰ ਉਹਨੂੰ ਕਸਾਈ ਨਾ ਆਖੀ ਜਾ ਕੇ, ਤੁਹਾਡੇ ਦੋਵਾਂ ਦਾ ਕੰਮ ਇੱਕੋ ਹੀ ਹੈ। ਪੁੱਛਦੇ ਨਹੀਂ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ? ਤੂੰ ਤਾਂ ਜਪਜੀ ਸਾਹਿਬ ਨਹੀਂ ਕਦੇ ਪੜ੍ਹਿਆ ਤੇ ਗੁਰੂ ਗ੍ਰੰਥ ਜਪਜੀ ਸਾਹਿਬ ਜੀ ਕਹਿੰਦੇ ਨੇ ਆਪੇ ਬੀਜ ਉਹ ਬੀਜੀ ਜਿਹੜੇ ਤੂੰ ਆਪ ਵੱਢਣੇ ਨੇ। ਫਿਰ ਕਣਕ ਬੀਜ ਕੇ ਛੋਲੇ ਨਹੀਂ ਵੱਢੇ ਜਾਣੇ ਤੇਰੇ ਤੋਂ ਮੁੜ ਕੇ।